ਮੈਂ Surjit Singh Bajakhana Brisbane Australia ਤੋਂ ਤੇ ਆਪਣੇ ਸਾਰੇ ਵੱਡੇ ਛੋਟੇ ਭੈਣ ਭਾਈ ਸੱਜਣ ਮਿੱਤਰ ਸਾਰੇ ਬਹੁਤ ਸਤਿਕਾਰਯੋਗ ਹੋ, ਜਿੰਨੇ ਵੀ ਤੁਸੀਂ ਸਾਰੇ Surjit Bajakhana YouTube channel ਨਾਲ ਜੁੜਦੇ ਹੋ। ਅੱਜ 11 ਅਪ੍ਰੈਲ ਦਿਨ ਸ਼ੁੱਕਰਵਾਰ ਆਪਣੇ ਸਿੰਘ ਸਭਾ ਬ੍ਰਿਸਬੇਨ ਗੁਰਦੁਆਰਾ ਟੈਗਮ ਵੱਲੋਂ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਸਿੱਖ ਖਾਲਸੇ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਖਾਲਸਾ ਸਾਜਨਾ ਦਿਵਸ ਨੂੰ ਯਾਦ ਕਰਦਿਆਂ ਸਿੰਘ ਸਭਾ ਬ੍ਰਿਸਬੇਨ ਗੁਰਦੁਆਰਾ ਸਾਹਿਬ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਜ ਪ੍ਰਕਾਸ਼ ਪ੍ਰਾਰੰਭ ਹੋਣਗੇ ਤੇ 13 ਅਪ੍ਰੈਲ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਜਾਣਗੇ। ਉਪਰੰਤ ਕੀਰਤਨ ਦੀਵਾਨ ਸਜਣਗੇ। ਜਿੰਨੇ ਵੀ ਸੰਗਤ ਇਹ ਸੁਨੇਹਾ ਸੁਣ ਰਹੀ ਹੈ, ਇਹ ਵੀਡੀਓ ਵੇਖ ਰਹੀ ਹੈ, ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਪਰਿਵਾਰਾਂ ਸਮੇਤ ਗੁਰੂ ਘਰ ਪਹੁੰਚਿਓ ਤੇ ਤਨ ਮਨ ਨਾਲ ਆਓ ਆਪਾਂ ਸਾਰੇ ਸੇਵਾ ਕਰੀਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਭਾਈਚਾਰੇ ਦੇ ਏਕਤਾ ਦਾ ਸਬੂਤ ਦਈਏ ਤੇ ਸਿੱਖੀ ਧਰਮ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੀਏ। ਖਾਲਸੇ ਦਾ ਰੂਪ ਆਪਣੀ ਪਹਿਚਾਣ ਨੂੰ ਬਰਕਰਾਰ ਰੱਖੀਏ, ਜੁੜੀਏ ਆਪਣੇ ਧਰਮ ਦੇ ਨਾਲ। ਤੇ ਇੱਕ ਵਾਰ ਫੇਰ ਸਾਰਿਆਂ ਨੂੰ ਖਾਲਸੇ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਵੱਡੀ ਗਿਣਤੀ ਵਿੱਚ ਸਿੰਘ ਸਭਾ ਬ੍ਰਿਸਬੇਨ ਟੈਗਮ ਗੁਰਦੁਆਰਾ ਸਾਹਿਬ ਵਿਖੇ ਪਰਿਵਾਰਾਂ ਸਮੇਤ ਪਹੁੰਚਿਓ। ਤੇ ਜੇ ਕੋਈ, ਕਿਉਂਕਿ Surjit Bajakhana YouTube channel ਦਾ ਮਕਸਦ ਹੀ ਤੁਹਾਡੇ ਨਾਲ ਸੱਚੇ ਸੁੱਚੇ ਸੁਨੇਹੇ ਲਾਉਣ ਦਾ, ਜੇ ਕਿਤੇ ਕੋਈ ਜਾਣੇ ਅਣਜਾਣੇ ਅੱਖਰ ਵਾਧਾ ਘਾਟਾ ਬੋਲਿਆ ਜਾਂਦਾ ਤਾਂ ਆਪਣਾ ਪਰਿਵਾਰ ਸਮਝ ਕੇ ਮਾਫ ਕਰਨਾ, ਤੇ ਜੇ ਕੋਈ ਸੁਝਾਅ ਹੋਵੇ ਤਾਂ ਜ਼ਰੂਰ ਦੱਸਣ ਦੀ ਖੇਚਲ ਕਰਨੀ। ਤੇ ਅੱਜ ਆਪਣੇ ਇਸ ਚੈਨਲ ਵੱਲੋਂ ਇੱਕ ਵਾਰ ਫੇਰ ਸਾਰੇ ਖਾਲਸਾ ਦੇ ਜਨਮ ਦਿਨ ਦੇ ਸਮੁੱਚੇ ਭਾਈਚਾਰੇ ਨੂੰ ਬਹੁਤ ਬਹੁਤ ਵਧਾਈਆਂ। ਆਓ ਗੁਰਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।